ਜੋ ਪਿਛਲੇ ਦਿਨੀਂ ਪੰਜਾਬ ਦੇ ਹਾਲਾਤ ਹੋਏ ਸਨ, ਪੰਜਾਬ ਦੇ ਵਿੱਚ ਹੜ੍ਹ ਆਏ, ਉਹ ਆਪਾਂ ਸਾਰਿਆਂ ਨੂੰ ਪਤਾ ਹੈ। ਪੰਜਾਬ ਦੇ ਉੱਤੇ ਮੁਸੀਬਤ ਅੱਜ ਤੋਂ ਨਹੀਂ, ਪਿਛਲੇ ਸਮੇਂ ਤੋਂ ਤੁਰੀ ਆ ਰਹੀ ਹੈ। ਇਸ ਗੱਲ ਦਾ ਜ਼ਿਕਰ ਸਿੰਗਰ ਬਾਈ ਨੇ ਆਪਦੇ ਗਾਣੇ ਪੰਜਾਬ 47 ਦੇ ਵਿੱਚ ਦੱਸਿਆ ਹੈ। ਇਹਦੇ ਵਿੱਚ ਸੰਤ ਸਿੰਘ ਮਸਕੀਨ ਜੀ ਨੇ ਵੀ ਭਾਖੜਾ ਡੈਮ ਦੀ ਗੱਲ ਕੀਤੀ ਹੈ। ਸਾਰਾ ਸੌਂਗ ਤੁਸੀਂ ਸੁਣਿਓ, ਤੁਹਾਨੂੰ ਸੁਣ ਕਰਕੇ ਪਤਾ ਲੱਗ ਜਾਵੇਗਾ ਇੱਕ ਇੱਕ ਗੱਲ ਜਿਹੜੀ ਹੈ ਕਿੰਨੀ ਡੂੰਘੀ ਹੈ। ਔਰ ਇਹ ਸੌਂਗ ਜਿਹੜਾ ਹੈ ਮੈਨੂੰ ਬਹੁਤ ਸੋਹਣਾ ਲੱਗਾ। ਮੈਂ YouTube ਦੇ ਉੱਪਰ ਵੇਖ ਰਿਹਾ ਸੀ, ਵੇਖਦੇ ਵੇਖਦੇ ਬਾਈ ਦਾ ਇਹ ਸੌਂਗ ਪੰਜਾਬ 47 ਸਾਹਮਣੇ ਆਇਆ ਔਰ ਇਹਦੇ ਲਿਰਿਕਸ ਸੁਣੇ, ਜਿਹਦੇ ਨਾਲ ਸੁਣ ਕਰਕੇ ਸਾਨੂੰ ਇਹ ਪਤਾ ਲੱਗਦਾ ਹੈ ਔਰ ਪੰਜਾਬ ਦੇ ਲੋਕਾਂ ਨੂੰ ਹੌਸਲਾ ਮਿਲਦਾ ਹੈ। ਜਿੱਥੇ ਪੰਜਾਬ ਦੀਆਂ ਜਥੇਬੰਦੀਆਂ ਔਰ ਪੰਜਾਬ ਦੇ ਲੋਕਾਂ ਨੇ ਹੜ੍ਹਾਂ ਦੇ ਵਿੱਚ ਮਦਦ ਕੀਤੀ ਹੈ, ਉੱਥੇ ਵੱਡੇ ਪੱਧਰ ਦੇ ਉੱਪਰ ਇਹ ਸਿੰਗਰ ਵੀਰ ਅੱਗੇ ਉੱਭਰ ਕੇ ਆਏ ਨੇ, ਜਿਨ੍ਹਾਂ ਨੇ ਹਰ ਤਰੀਕੇ ਦੇ ਨਾਲ ਰਾਸ਼ਨ ਪਾਣੀ ਦੇ ਵਿੱਚ ਵੀ ਮਦਦ ਕੀਤੀ ਪੰਜਾਬ ਦੀ ਔਰ ਪੰਜਾਬ ਨੂੰ ਇੱਕ ਬਹੁਤ ਹੀ ਵੱਡੇ ਪੱਧਰ ਦੇ ਉੱਪਰ ਹੌਸਲਾ ਦਿੱਤਾ, ਤਾਂ ਜੋ ਇਹਨਾਂ ਮਾੜੇ ਸਮਿਆਂ ਦੇ ਵਿੱਚ, ਮਾੜੇ ਹਾਲਾਤਾਂ ਦੇ ਵਿੱਚ ਪੰਜਾਬ ਡੋਲੇ ਨਾ ਔਰ ਇਕਜੁੱਟ ਹੋ ਕਰਕੇ ਇਹਨਾਂ ਮਾੜੇ ਹਾਲਾਤਾਂ ਦੇ ਨਾਲ ਔਰ ਸਰਕਾਰਾਂ ਦੇ ਨਾਲ ਲੜ ਸਕੇ। ਇੱਕ ਹੌਸਲਾ ਪੰਜਾਬ ਦੇ ਲੋਕਾਂ ਦੇ ਵਿੱਚ ਭਰਿਆ। ਦੋ ਲਾਈਨਾਂ ਇਸ ਸੌਂਗ ਦੀਆਂ ਤੁਸੀਂ ਸਰਵਣ ਕਰੋ।
ਇੱਥੇ ਖੂਨ 'ਚ ਦਲੇਰੀ ਨਹੀਂ ਡਰਦਾ ਪੰਜਾਬ, ਸਦਾ ਆਪਣੇ ਹੱਕਾਂ ਦੀ ਗੱਲ ਕਰਦਾ ਪੰਜਾਬ। ਪਹਿਲਾਂ ਗੋਲੀਆਂ ਨਾਲ ਮਾਰਿਆ ਏ, ਮਰਿਆ ਨਹੀਂ, ਕਿੱਥੇ ਨਸ਼ਿਆਂ ਨਾਲ ਤੁਹਾਡੇ ਕੋਲੋਂ ਮਰਦਾ ਪੰਜਾਬ। ਪਾਈਏ ਰੌਂਦਾਂ ਵਾਲੇ ਪਟੇ ਗਲ ਕਾਲੀ ਬੇਹਿਸਾਬ, ਮੋਢੇ ਉੱਤੇ AK-47 ਆ ਪੰਜਾਬ।
ਔਰ ਬਾਕੀ ਦਾ ਸਾਰਾ ਸੌਂਗ YouTube ਦੇ ਉੱਪਰ ਸਰਵਣ ਕਰੋ। ਬਾਈ ਨੇ ਇਸ ਸੌਂਗ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਦੀ, ਯੋਧਿਆਂ ਦੀ, ਸਾਰਿਆਂ ਦੀਆਂ ਗੱਲਾਂ ਕੀਤੀਆਂ ਨੇ। ਇੱਕ ਵਾਰੀ YouTube ਦੇ ਉੱਪਰ ਜਾ ਕਰਕੇ ਇਸ ਸੌਂਗ ਨੂੰ ਜ਼ਰੂਰ ਚੈੱਕ ਕਰਿਓ। ਇਹੋ ਜਿਹੇ ਸਿੰਗਰਾਂ ਨੂੰ ਵੀ ਆਪਾਂ ਉਹਨਾਂ ਦੇ ਸੌਂਗ ਸੁਣ ਕੇ ਉਹਨਾਂ ਨੂੰ ਵੀ ਹੌਸਲਾ ਦਈਏ, ਤਾਂ ਜੋ ਉਹ ਹਮੇਸ਼ਾ ਪੰਜਾਬ ਦੇ ਨਾਲ ਇਸੇ ਤਰੀਕੇ ਦੇ ਨਾਲ ਖੜੇ ਰਹਿਣ, ਪੰਜਾਬ ਨੂੰ ਹੌਸਲਾ ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।